ਹਾਂਜੀ ਸਰ।
ਹਾਂਜੀ, ਮੈਂ ਬੂਟਾ ਸਿੰਘ ਚਿਮਨੇਵਾਲਾ, ਪ੍ਰੈਸ ਸਕੱਤਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਜ਼ਿਲ੍ਹਾ ਪ੍ਰਧਾਨ ਪੈਨਸ਼ਨਰਜ਼ ਐਸੋਸੀਏਸ਼ਨ,
ਜੀ। ਜੀ। ਜੀ।
ਪੰਜਾਬ ਗਵਰਨਮੈਂਟ ਪੈਨਸ਼ਨਰ ਐਸੋਸੀਏਸ਼ਨ ਜ਼ਿਲ੍ਹਾ ਫਾਜ਼ਿਲਕਾ।
ਠੀਕ ਹੈ ਜੀ।
ਮੈਂ ਗਿਆਰਾਂ ਵੱਜ ਕੇ ਬਾਰਾਂ ਵੱਜ ਕੇ ਨਾ ਚੌਵੀ ਮਿੰਟ ਤੇ ਜਹਾਜ਼ ਲੈਂਡ ਕੀਤਾ ਬ੍ਰਿਸਬੇਨ ਤੋਂ।
ਠੀਕ ਹੈ ਜੀ।
ਮੇਰੀ ਮਿਸਿਸ ਉੱਥੋਂ ਆਉਣੀ ਸੀ ਤੇ ਮੈਂ ਉਹਨੂੰ ਰਿਸੀਵ ਕਰਨ ਗਿਆ ਸੀ।
ਜੀ।
ਤੇ ਜਿਹੜੀ ਟੈਕਸੀ ਸੀ ਉਹ ਮੁੰਡਾ ਲਖਵਿੰਦਰ ਹੈ, ਉਹਦਾ ਨੰਬਰ ਵੀ ਮੈਂ ਸ਼ੇਅਰ ਕਰਦਾ ਕਿਉਂਕਿ ਉਹ ਮੈਂ ਦਾ ਦਿੰਦਾ ਉਸ ਮੁੰਡੇ ਨੂੰ।
ਜੀ। ਜੀ। ਜੀ।
ਉਹਦਾ ਨੰਬਰ ਲਖਵਿੰਦਰ ਦਾ ਅਠਾਨਵੇਂ ਸੱਤ ਸੌ ਸਤਾਹਠ ਛਪੰਜਾ ਜ਼ੀਰੋ ਜ਼ੀਰੋ ਪੰਜ।
ਜੀ।
ਤੇ ਇੱਕ ਦਵਿੰਦਰ ਸਿੰਘ ਬੁਰਜਾਂ ਤੋਂ, ਉਹ ਵੀ ਮੇਰੇ ਨਾਲ ਸੀਗਾ।
ਠੀਕ ਹੈ ਜੀ।
ਅਸੀਂ ਇਹ ਇਕੱਠੇ ਆਏ ਸੀ ਤੇ ਮੈਂ ਲੈ ਕੇ ਆਇਆ ਸੀ।
ਜੀ। ਜੀ।
ਅਸੀਂ ਸਵਾ ਇੱਕ ਵਜੇ ਬਾਹਰ ਨਿਕਲੇ ਤੇ ਸਵਾ ਦੋ ਵਜੇ ਅਸੀਂ ਏਅਰਪੋਰਟ ਹਵੇਲੀ ਹੋਟਲ ਦੇ ਵਿੱਚ ਜਾਣਾ, ਜਿਹੜਾ ਰੋਹਤਕ ਰੋਡ ਤੇ ਮੰਨਤ ਆ, ਹੁਣ ਜਿੱਥੇ ਸਾਰੇ ਹੋਟਲ ਉੱਥੇ ਆ।
ਜੀ।
ਉੱਥੇ ਇੱਕ ਨਾਲ ਟੇਬਲ ਤੇ ਮੁੰਡੇ ਨੌਜਵਾਨ ਬੈਠੇ ਆ, ਦੋ ਬੈਠੇ ਤੇ ਦੋ ਹੋਰ ਆ ਗਏ ਆ। ਪਰ ਸਾਡਾ ਅਸੀਂ ਆਪਦੇ ਕੰਮ ਵਿੱਚ ਸੀ, ਉਹ ਆਪਦੇ ਸੀ, ਅਸੀਂ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ।
ਜੀ। ਜੀ। ਜੀ।
ਉਹ ਸ਼ਾਇਦ ਸਾਨੂੰ ਬਾਅਦ ਚ ਆਇਆ ਵੀ ਉਹ ਸਾਡੇ ਵੱਲ ਵੇਂਹਦੇ ਰਹੇ ਆ, ਕਰਦੇ ਰਹੇ।
ਜੀ।
ਇਹ ਤੋਂ ਅਸੀਂ ਪੰਦਰਾਂ ਵੀਹ ਕਿਲੋਮੀਟਰ ਗਾਂਹ ਗਏ ਨਾ ਤੇ ਪਿੱਛੋਂ ਇਹਨਾਂ ਨੇ ਬੜੀ ਤੇਜ਼ ਕਾਰ ਆਈ ਹੈ ਤੇ ਸਾਨੂੰ ਅੱਗੇ ਲਾ ਕੇ ਨੇ ਬ੍ਰੇਕ ਮਾਰੇ।
ਜੀ।
ਤੇ ਮੈਂ ਉਹ ਡਰਾਈਵਰ ਨੂੰ ਆਖਿਆ, ਮੁੰਡੇ ਨੂੰ ਸਾਡੇ ਨੂੰ, ਉਹਦਾ ਲਖਵਿੰਦਰ, ਮੈਂ ਕਿਹਾ ਪੁੱਤ ਇਹਨੇ ਇਹ ਆ ਕੀ ਹੋ ਗਿਆ, ਤੂੰ ਬਚਾ ਸਾਡਾ। ਉਹ ਕਹਿੰਦਾ ਨਹੀਂ, ਇਹ ਕੰਮ ਖਰਾਬ ਹੋ ਗਿਆ, ਇਹ ਹਾਂ ਇਹ ਗਲਤ ਬੰਦੇ ਆ ਗਏ ਤੇ ਆਪਾਂ ਨੂੰ ਬਚਾ ਰਿਹਾ, ਤੁਸੀਂ ਚੁਕੰਨੇ ਰਹੋ ਤੇ ਮੈਂ ਜਾਣਾ, ਮੇਰਾ ਕੰਮ ਜਾਣਾ।
ਜੀ। ਜੀ।
ਅੱਛਾ, ਇਸ ਤਰ੍ਹਾਂ ਹੀ ਚੱਲਦੇ ਤੇ ਮਤਲਬ ਕਦੇ ਸੱਜੇ ਕਦੇ ਖੱਬੇ, ਕਦੇ ਅੱਗੇ ਕਦੇ ਪਿੱਛੇ, ਤੇ ਸਾਨੂੰ ਕੋਈ ਸੁਰੱਖਿਆ ਕਰਮਚਾਰੀ ਨਹੀਂ ਰਾਹ 'ਚ ਮਿਲਿਆ ਜਿਸ ਨਾਲ ਅਸੀਂ ਸ਼ਰਨ ਲੈ ਸਕੀਏ।
ਹੂੰ। ਜੀ। ਜੀ।
ਉੱਥੋਂ ਜਾ ਕੇ ਇੱਕ ਨੋਵਾ ਕਾਰ ਆਈ ਹੈ, ਅਸੀਂ ਉਹਦਾ ਆਸਰਾ ਲਿਆ, ਉਹਦੇ ਮਗਰ ਲਾਇਆ ਤੇ ਇਸ ਬੰਦਿਆਂ ਨੇ ਜਿਹੜੇ ਲੁਟੇਰੇ ਸੀਗੇ, ਇਹਨਾਂ ਨੇ ਨੈਸ਼ਨਲ ਜਿਹੜੀ ਹਾਈਵੇ ਆ ਹਾਂਸੀ ਹੈ, ਉਹਦੇ ਫਲਾਈਓਵਰ ਦੇ ਵਿੱਚ ਟੇਢੀ ਕਾਰ ਕਰਤੀ।
ਹਾਂਜੀ। ਹਾਂਜੀ। ਜੀ।
ਨੋਵਾ ਅੱਗੇ ਸੀ, ਅਸੀਂ ਪਿੱਛੇ ਸੀ। ਨੋਵਾ ਨੇ ਬ੍ਰੇਕ ਅਸੀਂ ਮਾਰੇ, ਨੋਵਾ ਨੇ ਮਾਰਤੀ।
ਹੂੰ।
ਜਦੋਂ ਬ੍ਰੇਕ ਮਾਰਤੇ ਤੇ ਉਹਨਾਂ ਨੇ ਉਹਨੂੰ ਕ੍ਰਾਸ ਕਰਤਾ ਤੇ ਸਾਡੇ ਅੱਗੇ ਹੋ ਗਏ।
ਜੀ। ਜੀ।
ਤੇ ਮੈਂ ਮੁੰਡੇ ਨੂੰ ਆਖਿਆ ਵੀ ਹੁਣ ਤਾਂ ਕੋਈ ਹਾਲ ਨਹੀਂਗਾ ਤੇ ਪੁੱਤ ਤੂੰ ਬਚਾਅ ਦੀ ਜ਼ਿੰਦਗੀ, ਸਾਡਾ ਤਾਂ ਅਸੀਂ ਤਾਂ ਹੁਣ ਸੱਤਰ ਬਹੱਤਰ ਹੋਏ ਪਏ ਆ, ਤੂੰ ਪੱਚੀ ਅਠਾਈ ਸਾਲ ਦਾ, ਤੇਰੀ ਜ਼ਿੰਦਗੀ ਨਾਲ ਅੱਕੇ ਤੇਰੇ ਤੇ ਜ਼ਿਆਦੇ ਪਏ, ਇਹ ਤੇਰਾ ਨੁਕਸਾਨ ਕਰਨਗੇ।
ਹੂੰ। ਜੀ। ਹੂੰ।
ਉਹ ਕਹਿੰਦਾ ਨਹੀਂ, ਮੇਰਾ ਇਹ ਪੇਸ਼ਾ ਹੈ, ਮੈਂ ਜਿਹੜੀ ਜਿਹੜੀ ਆ ਸਵਾਰੀ ਦੀ ਲਾਈਫ ਮੈਥੋਂ ਮੇਰੀ ਲਾਈਫ ਨਾਲੋਂ ਸਵਾਰੀ ਦੀ ਲਾਈਫ ਜ਼ਰੂਰੀ ਹੈ।
ਜੀ। ਹੂੰ। ਜੀ ਬਿਲਕੁਲ।
ਉਸ ਮੁੰਡੇ ਨੇ ਸਾਨੂੰ ਸੌ ਨੰਬਰ ਦਾ ਦਿੱਤਾ, ਇੱਕ ਸੌ ਬਾਰਾਂ ਨੰਬਰ, ਤੁਸੀਂ ਇਹ ਡਾਇਲ ਕਰੀ ਚੱਲੋ, ਮੈਂ ਜਦੋਂ ਜਦ ਆਪਦੀ ਕਰਦਾ ਤੁਸੀਂ ਆਪਦੀ ਕਰੀ ਚੱਲੋ।
ਜੀ। ਜੀ।
ਉੱਥੋਂ ਉਹਨਾਂ ਨੇ ਅੱਗੇ ਸੀ ਜਿੱਧਰ ਕਰੀਏ ਉੱਧਰ ਕਰ ਲਏ, ਤੇ ਪਰ ਮੇਰੇ ਦਿਮਾਗ 'ਚ ਆਈ ਜਾਂ ਪਰਮਾਤਮਾ ਨੇ ਜਾਂ ਉਹਦਾ ਆਇਆ, ਮੈਂ ਕਿਹਾ ਯਾਰ ਪੁੱਠੀ ਮੋੜ। ਅਸੀਂ ਪੁੱਠੀ ਮੋੜ ਕੇ ਜਿਹੜਾ ਹਾਂਸੀ ਦਾ ਇੰਡੀਅਨ ਆਇਲ ਪੈਟਰੋਲ ਪੰਪ ਹੈ ਬਾਈਪਾਸ ਤੇ, ਉਹ ਖੁੱਲ੍ਹਾ ਸੀ, ਅਸੀਂ ਉੱਥੇ ਵਿੱਚ ਕਰਕੇ ਕਾਰ ਠੱਲੀ।
ਜੀ। ਹੂੰ। ਜੀ। ਜੀ।
ਕਾਰ ਠੱਲ ਕੇ ਉੱਥੇ ਜਿਹੜਾ ਉਹਨਾਂ ਦਾ ਟਾਇਲਟ ਸੀ ਉਹਨੂੰ ਲੋਹੇ ਦੇ ਗੇਟ ਲੱਗੇ ਸੀ, ਉਹਦੇ ਵਿੱਚ ਸਾਰੇ ਜਾਣੇ ਵੜ ਗਏ।
ਅੱਛਾ ਜੀ।
ਤੇ ਇਹ ਕਾਰ ਨੂੰ ਕਿਉਂ ਉਹ ਜਿਹੜੇ ਬੇਸਬਾਲ ਤੇ ਇਹਨਾਂ ਨੇ ਜਦੋਂ ਮੋੜਦੇ ਆ ਨਾ ਸਾਨੂੰ, ਇਹਨਾਂ ਨੇ ਸ਼ੀਸ਼ੇ ਤੇ ਡਰਾਈਵਰ ਦੇ ਮਾਰਿਆ ਬੇਸਬਾਲ ਤੇ ਮੇਰੇ ਮੁੱਕੀ ਮਾਰੀ ਆ।
ਹਾਂਜੀ। ਅੱਛਾ ਜੀ।
ਤੇ ਜਦੋਂ ਬਾਹਰ ਨਿਕਲੇ ਫਿਰ ਸਾਨੂੰ ਪਛਾਣ ਹੋ ਗਈ ਵੀ ਇਹ ਬੰਦੇ ਉਹੀ ਹੈ ਜਿਹੜੇ ਸਾਡੇ ਨਾਲ ਬੈਠੇ ਚਾਹ ਪਾਣੀ ਪੀ ਜਾਂਦੇ ਸੀ।
ਜੀ।
ਲੋਅਰਾਂ ਪਾਈਆਂ ਸੀ, ਟੀ-ਸ਼ਰਟ ਪਾਈ ਸੀ ਤੇ ਨੌਜਵਾਨ ਮੁੰਡੇ ਸੀ।
ਠੀਕ ਹੈ ਜੀ। ਹੂੰ। ਜੀ।
ਸਾਨੂੰ ਉਦੋਂ ਪਛਾਣ ਹੋ ਗਈ ਵੀ ਇਹ ਉਹੀ ਹੈ ਜਿਨ੍ਹਾਂ ਨੇ ਸਾਡੇ ਕੋਲ। ਉਦੋਂ ਮੁੜ ਕੇ ਅਸੀਂ ਉੱਥੇ ਆ ਗਏ, ਪੁਲਿਸ ਸਾਡੇ ਕੋਲ ਤਕਰੀਬਨ ਡੇਢ ਘੰਟੇ ਪਿੱਛੋਂ ਆਈ ਹੈ।
ਜੀ। ਅੱਛਾ।
ਹਾਂ,
ਇਹ ਇਹ ਜਿਹੜੀ ਤੁਸੀਂ ਇੱਕ ਸੌ ਬਾਰਾਂ ਤੇ ਜਾਂ ਸੌ ਨੰਬਰ ਤੇ ਡਾਇਲ ਕਰਦੇ ਹੋ, ਉਹ ਉੱਥੇ ਇਨਫੋਰਮੇਸ਼ਨ ਤੋਂ ਪੁਲਿਸ ਆਈ ਤੁਹਾਡੇ ਕੋਲੇ?
ਪੁਲਿਸ ਤਾਂ ਡੇਢ ਘੰਟਾ ਪਿੱਛੇ ਆਈ। ਪੁਲਿਸ ਨਾਲ ਮੈਂ ਤੂੰ ਤੂੰ ਮੈਂ ਮੈਂ ਹੋਈ ਆ, ਮੈਂ ਸਾਡੇ ਜਦੋਂ ਮਰਿਆ ਉਦੋਂ ਆਉਂਗੇ। ਉਹ ਮੈਂ ਪ੍ਰੈਸ ਕਾਨਫਰੰਸ ਕਰਦਾ, ਉਹ ਨੰਬਰ ਵੀ ਰਿਲੀਜ਼ ਕਰਦਾ ਉਹਨਾਂ ਨੂੰ ਵੀ ਇੱਕ ਮੇਨ ਹਾਈਵੇ ਤੇ ਡੇਢ ਡੇਢ ਸੌ ਕਿਲੋਮੀਟਰ ਤੇ ਕੋਈ ਸੁਰੱਖਿਆ ਕਰਮਚਾਰੀ ਨਹੀਂ, ਕੋਈ ਸਿਕਿਉਰਿਟੀ ਨਹੀਂ ਤੁਹਾਡੀ।
ਜੀ। ਠੀਕ ਹੈ ਜੀ।
ਇੰਨੇ ਟੈਕਸ ਕਾਹਦੇ ਵਾਸਤੇ ਲੈਂਦੇ ਤੁਸੀਂ ਸਾਥੋਂ?
ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਸਾਡੀ ਸੁਰੱਖਿਆ ਤੇ ਲੈਂਦੇ ਆ, ਕੀ ਲੋੜ ਹੈ ਲੈਣ ਦੀ?
ਬਿਲਕੁਲ ਬਿਲਕੁਲ। ਇਹ ਫਿਰ ਉਹ ਹੁਣ ਕਾਰਵਾਈ ਕੋਈ ਹੋਈ ਉਹਨਾਂ ਵੱਲੋਂ, ਪੁਲਿਸ ਵੱਲੋਂ ਕੋਈ ਬਿਆਨ ਲੈ ਕੇ ਕੋਈ ਪਰਚਾ ਪੁਰਚਾ?
ਠੀਕ ਹੈ, ਮੇਰਾ ਤਾਂ ਨਹੀਂ ਨਹੀਂ ਪੁਲਿਸ ਨੇ ਪੁਲਿਸ ਨੇ ਜਿਹੜਾ ਮੇਰੇ ਨਾਲ ਸੀ ਨਾ, ਉਹਨੂੰ ਕਹਿੰਦੇ ਵੀ ਤੁਸੀਂ ਬਿਆਨ ਦੇ ਦਿਓ।
ਜੀ।
ਜਦੋਂ ਮੈਂ ਉਹਨੂੰ ਦੱਸਿਆ ਵੀ ਮੈਂ ਸਟੇਟ ਦਾ ਪ੍ਰੈਸ ਸਕੱਤਰ ਹਾਂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਪੈਨਸ਼ਨ ਐਸੋਸੀਏਸ਼ਨ ਦਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੈ।
ਜੀ।
ਉਹ ਦਵਿੰਦਰ ਜਿਹੜਾ ਮੁੰਡਾ ਮਲੋਟ ਦੇ ਨਾਲ, ਉਹਨੂੰ ਕਹਿੰਦੇ ਤੂੰ ਬਿਆਨ ਦੇ ਵੀ ਪੁਲਿਸ ਫੌਰੀ ਆ ਗਈ ਸੀ, ਅਸੀਂ ਕੋਈ ਕਾਰਵਾਈ ਨਹੀਂ ਕਰਨੀ ਚਾਹੁੰਦੇ।
ਜੀ। ਅੱਛਾ ਜੀ।
ਮੈਨੂੰ ਪਾਸੇ ਕਰਤਾ, ਉਹ ਤੋਂ ਬਿਆਨ ਦਵਾ ਕੇ ਤੇ ਉਹ ਫੋਟੋ ਖਿੱਚ ਕੇ ਪਾਸੇ ਹੋ ਗਏ। ਦੋ ਜਿਪਸੀਆਂ ਆ ਗਈਆਂ ਸੀ, ਆਈਆਂ ਉਦੋਂ ਜਦੋਂ ਸਾਰਾ ਅਮਨ ਨਾਲ ਚੈਨ ਖਤਮ ਹੋ ਗਿਆ ਸੀ।
ਜੀ।
ਫਿਰ ਕਹਿੰਦੇ ਜੀ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਆ, ਦੱਸੋ ਕਿੱਥੇ ਜਾਣਾ ਹੈ, ਤੇ ਵੀਹ ਕਿਲੋਮੀਟਰ ਸਾਡੇ ਕੋਲ ਆ ਕੇ ਟੂਲ ਪਲਾਜ਼ੇ ਕੋਲ ਛੱਡ ਕੇ ਗਏ ਹੋ।
ਜੀ। ਜੀ। ਠੀਕ ਹੈ। ਤੇ ਪੁਲਿਸ ਦਾ ਯਾਨੀ ਕਿ ਰਵੱਈਆ ਇਹ ਸੀਗਾ ਵੀ ਉਹਨਾਂ ਨੂੰ ਬਚਾਉਣ ਦਾ ਸੀ, ਪੁਲਿਸ ਨੂੰ ਇਹ ਪੁੱਛਣਾ ਚਾਹੀਦਾ ਸੀ ਵੀ ਉਹ ਕਿਸ।
ਹਾਂ, ਉਹਨਾਂ ਨੇ ਪਿੱਛਾ ਉਹਨਾਂ ਦਾ ਪੁਲਿਸ ਪੁਲਿਸ ਨੇ ਪੁੱਛਿਆ ਹੀ ਨਹੀਂ, ਸਾਥੋਂ ਪੁੱਛਿਆ ਵੀ ਕਿਹੜੇ ਪਾਸੇ ਗਏ। ਅਸੀਂ ਆਖਿਆ ਦਿੱਲੀ ਨੂੰ ਗਏ ਆ, ਅਸੀਂ ਰੋਹਤਕ ਨੂੰ ਆਉਣੇ ਆ।
ਜੀ।
ਉਹ ਦਿੱਲੀ ਵੱਲੀ ਇੱਕ ਕਦਮ ਨਹੀਂ ਪੁੱਟਿਆ ਉਹਨਾਂ ਨੇ, ਜਾ ਕੇ ਫੋਨ ਵੀ ਨਹੀਂ ਕੀਤਾ ਵੀ ਕੋਈ ਅੱਗੇ ਤੁਸੀਂ ਕਰੋ ਵੀ ਇਸ ਤਰ੍ਹਾਂ ਦੀ ਗੱਡੀ ਆਈ ਆ, ਇਹ ਗਏ ਕਿੱਧਰ ਗਏ ਹੋ।
ਹੂੰ। ਜੀ। ਹਾਂਜੀ ਹਾਂਜੀ।
ਠੀਕ ਹੈ ਬਾਈ,
ਠੀਕ ਹੈ ਜੀ, ਮਿਹਰਬਾਨੀ।
ਧੰਨਵਾਦ।